ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ, ਨੇੜੇ ਬੱਧਨੀ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਸਵਾਈਆਂ ਫੁੱਲ ਵੱਡੀਆਂ ਚੰਗੇ ਦੁੱਧ ਵਾਲੀਆਂ ਵਹਿੜਾਂ ਵਿਖਾਉਣੀਆਂ। ਜੇ ਕੋਈ ਭੈਣ ਭਰਾ ਚੰਗੇ ਦੁੱਧ ਵਾਲੀਆਂ ਵਹਿੜਾਂ ਲੈਣ ਦਾ ਚਾਹਵਾਨ ਆ ਤੇ ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਪੂਰੀਆਂ ਵੱਡੀਆਂ ਵਹਿੜਾਂ ਵਜਨ ਵਾਲੀਆਂ, ਇਨਫੋਰਮੇਸ਼ਨ ਲੈ ਦੇਣਾ, ਮੁੱਲ ਜਮਾ ਜਾਇਜ਼ ਹੋਣਗੇ। ਆਓ ਕਰਦੇ ਗੱਲਬਾਤ, ਦਿੰਨੇ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਿਓ,
ਸਤਿ ਸ੍ਰੀ ਅਕਾਲ ਬਈ। ਨਾਮ ਬਈ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਫੋਨ ਨੰਬਰ ਦੱਸ ਦਿਓ।
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ, ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ।
ਜੋੜਾ ਵਿਕਾਊ ਲਾਲੇ, ਕਿੰਨਵਾਂ ਸੂਆ?
ਹਾਂ, ਜੋੜਾ ਬਈ। ਇਹ ਬਈ ਮਾਲਕਾਂ ਨੇ ਤਾਂ ਦੂਜੇ ਕਿਹਾ ਸੀਗਾ, ਮੈਨੂੰ ਪਹਿਲੇ ਹੀ ਲੱਗਦੀ ਆ ਵੈੜ ਇਹ।
ਠੀਕ ਹੈ
ਆਪਾਂ ਪਹਿਲਾਂ ਮੰਨ ਕੇ ਲਈ ਆ, ਜਾਣੀ ਕਿ ਇਹ ਅੱਜ ਇਹਨੂੰ ਦੂ ਤੀਜਾ ਦਿਨ ਹੋ ਗਿਆ ਸੂਈ ਨੂੰ, ਤੇ ਗਿਆਰਾਂ ਬਾਰਾਂ ਕਿਲੋ ਬੌਹਲੀ ਹੋਊਗੀ ਹੁਣ ਵੀ।
ਠੀਕ ਹੈ। ਕਿੰਨਾ ਕੁ ਪਿਆ ਜੂ
ਦੁੱਧ ਯਾਰ ਦੇ ਦੂਗੀ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ।
ਮਗਰ?
ਮਗਰ ਬੱਚਾ ਇਹਦੇ।
ਕੱਢੀਏ ਬਾਹਰ ਨੂੰ।
ਜੇਰ ਜੂਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ, ਜੇ ਕਿਤੇ ਫਿੱਟ ਹੋਈ ਤਾਂ ਆਪਾਂ ਵੀਡੀਓ ਭੇਜ ਦਿਆਂਗੇ ਜੇਰ ਦੀ।
ਠੀਕ ਹੈ ਦੋਸਤੋ, ਜੇਰ ਪੈ ਗਈ ਹੈ, ਜੇਰ ਦੀ ਗਾਰੰਟੀ ਹੈ, ਜੇਰ ਦੀ ਵੀਡੀਓ ਬਣੀ ਹੋਈ ਆ। ਬਾਈ ਕਹਿੰਦਾ ਜਿਹਦੇ ਪਸੰਦ ਆਊ, ਬਾਈ ਕਹਿੰਦਾ ਆਪਾਂ ਵੀਡੀਓ ਵਿਖਾ ਦਿਆਂਗੇ।
ਚੁਆਈ ਬਹੁਤ ਚੰਗੀ ਆ, ਮੋਟੀ ਆ ਚੁਆਈ, ਨਾਲੇ ਐ ਬਰੀਕ ਨਹੀਂ, ਜੇ ਚ ਥਣ ਨਾ ਉਧਰੋਂ ਚੁਆਈ ਆ।
ਦੋਸਤੋ, ਚਵਾਈ ਬਾਈ ਦੱਸਦਾ ਬਹੁਤ ਚੰਗੀ ਆ, ਮੋਟੀ ਧਾਰ ਆ, ਵੱਡੀ ਵਹਿੜ ਆ, ਗਿਆਰਾਂ ਬਾਰਾਂ ਕਿਲੋ ਬੌਹਲੀ ਹਾਜ਼ਰ ਹੈ, ਪਰਸੋਂ ਦੀ ਸੂਈ ਆ, ਹਵਾਨਾ ਸੋਹਣਾ, ਥਣਾਂ ਦੀ ਸਾਫ ਸੁਥਰੀ ਆ। ਮਾਰਨਿੰਗ ਦੇ ਟਾਈਮ ਵੀਡੀਓ ਬਣਾ ਰਹੇ ਆ, ਸਵੇਰ ਦੀ ਇਹਦੀ ਚਵਾਈ ਹੋਈ ਹੈ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸਤਾਰਾਂ ਅਠਾਰਾਂ ਇੱਥੇ ਖੁੱਲਾ ਦੁੱਧ ਪਿਆਉਣ ਦਾ ਹੱਕ ਬਣਦਾ, ਕਿਉਂਕਿ ਵਹਿੜ ਵੱਡੀ ਬਹੁਤ ਹੈ, ਵਜਨ ਫੁੱਲ ਹੈ, ਹਵਾਨਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ, ਮਿਲਕ ਵੇਨ ਵੀ ਗੁੱਟ ਜਿੰਨੀ ਮੋਟੀ ਸਟਰੋਂਗ ਆਉਂਦੀ ਆ। ਲੈਫਟ ਰਾਈਟ ਦੋਨੀ ਸਾਈਡ ਹੀ ਮੋਟੀ ਸਟਰੋਂਗ ਮਿਲਕ ਵੇਨ ਆ। ਬਾਕੀ ਤੁਹਾਨੂੰ ਨੇੜ ਤੋਂ ਵੀ ਵਿਖਾ ਦੇਣਾ, ਤੁਸੀਂ ਵੇਖ ਲਓ। ਥਣ ਬਹੁਤ ਚੰਗਾ, ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਹੈ। ਦੋਸਤੋ, ਮੈਂ ਤਾਂ ਬਾਈ ਕਹਿੰਦਾ ਪਹਿਲਾ ਸੂਆ ਮੰਨ ਕੇ ਲਈ ਆ, ਜੇ ਕਿਸੇ ਨੇ ਦੂਜਾ ਸੂਆ ਮੰਨ ਕੇ ਲੈਣੀ ਅਗਲਾ ਦੂਜਾ ਸੂਆ ਮੰਨ ਲੇ, ਪਰ ਪਹਿਲੇ ਸੂਏ ਬਾਈ ਕਹਿੰਦਾ ਵਹਿੜ ਸੂਈ ਆ। ਮੁੱਲ ਲਾਲੇ ਜਾਇਜ਼ ਹੈ ਬਾਈ।
ਮੁੱਲ ਕਰਾਉਣ ਨੂੰ ਬਈ ਪੈਂਹਠ ਕਰਾਲਾ, ਸੱਤਰ ਕਰਾਲਾ, ਬਾਹਠ ਹਜ਼ਾਰ ਦੀ ਵੈੜ ਦੇਵਾਂਗੇ ਆਪਾਂ।
ਦੋਸਤੋ, ਬਿਲਕੁਲ ਜਾਇਜ਼ ਡਿਮਾਂਡ, ਮੁੱਲ
ਵੱਡੀ ਬਹੁਤ ਆ ਬਾਈ, ਕੋਈ ਐਂ ਢੂਈ ਨਹੀਂ ਚੱਲਦੀ, ਉੱਤੋਂ ਵੀ ਪੱਧਰੀ ਆ ਜਮਾਂ।
ਸਹੀ ਹੈ। ਮੁੱਲ ਕਰਨ ਨੂੰ ਬਾਈ ਕਹਿੰਦਾ ਪੈਂਹਠ ਹਜ਼ਾਰ, ਸੱਤਰ ਹਜ਼ਾਰ ਜਿੰਨਾ ਮਰਜ਼ੀ ਕਰਾ ਲਓ, ਬਾਹਠ ਹਜ਼ਾਰ ਦੀ ਦੇ ਦੇਣੀ ਆ। ਪਰ ਇੱਕ ਸਲਾਹ ਮੈਂ ਦਿੰਨਾ, ਬਾਕੀ ਮਰਜ਼ੀ ਤੁਸੀਂ ਆਪਦੀ ਕਰਨੀ ਹੈ, ਕਿਉਂਕਿ ਪੈਸੇ ਤੁਸੀਂ ਲਾਉਣੇ ਆ ਤੇ ਮਰਜ਼ੀ ਕਰਨੀ ਵੀ ਤੁਸੀਂ ਆਪ ਹੀ ਆ ਆਪਦੀ। ਪਰ ਇੱਕ ਗੱਲ ਦੱਸ ਦਿੰਨਾ, ਮੱਝ ਵਰਗਾ ਦੁੱਧ ਹੋਊ, ਦੁੱਧ ਸਤਾਰਾਂ ਅਠਾਰਾਂ ਕਿਲੋ ਖੁੱਲਾ ਪਿਆ ਜੂ। ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਮੱਝ ਲੈਣੇ ਡੇਢ ਲੱਖ ਰੁਪਏ ਦੀ ਆਉਂਦੀ ਆ, ਤੇ ਫੰਡਰ ਮੱਝ ਦੇ ਬਰਾਬਰ ਆ ਜਾਣੀ ਵਹਿੜ।
ਪਚਵੰਜਾ ਸੱਠ ਹਜ਼ਾਰ ਦੀ ਚੰਗੀ ਭਾਰੀ ਫੰਡਰ ਮੱਝ ਵਿਕਦੀ ਹੈ ਤੇ ਬਾਹਠ ਹਜ਼ਾਰ ਮੁੱਲ ਆ ਫੰਡਰ ਮੱਝ ਵਾਲਾ, ਤੇ ਦੁੱਧ ਦੇਣੇ ਡੇਢ ਲੱਖ ਵਾਲੀ ਮੱਝ ਦੇ ਬਰਾਬਰ ਪਿਆ ਦੇਣਾ, ਸਤਾਰਾਂ ਅਠਾਰਾਂ ਕਿਲੋ ਖੁੱਲਾ ਪਿਆ ਜੂ। ਫੁੱਲ ਵੱਡੀ ਵਹਿੜ ਹੈ, ਸੈਲੋ ਸੈਲ ਦੁੱਧ ਦੇ ਨਜ਼ਾਰੇ ਦੇ ਦੂ। ਨਵਾਂ ਹਾਣ ਵੱਛੀ ਹੈ, ਨਾਲੇ ਕੋਈ ਪੰਜ ਸੱਤ ਸੂਏ ਕਰਮ ਵਾਲੀ ਵਧੀਆ ਖੁੱਲਾ ਦੁੱਧ ਪਿਆਊਗੀ। ਐਦੂ ਘੱਟ ਮੁੱਲ 'ਚ ਫਿਰ ਇੰਨੇ ਦੁੱਧ ਵਾਲੀ ਵਹਿੜ ਦਿੰਦਾ ਵੀ ਕੌਣ ਆ? ਮੁੱਲ ਸੱਤਰ ਹਜ਼ਾਰ ਕਰਾ ਲਓ ਭਾਵੇਂ, ਬਾਈ ਕਹਿੰਦਾ ਬਾਹਠ ਹਜ਼ਾਰ ਦੀ ਦੇ ਦੇਣੀ ਹੈ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਖੁੱਲੀ ਗਿਆਰਾਂ ਬਾਰਾਂ ਕਿਲੋ ਬੌਲੀ ਕੰਡੇ ਵਾਲੀ ਤਿਆਰ ਹੈ। ਬਾਕੀ ਸੂਈ ਸਵਾਈ ਹੈਗੀ, ਇਹਦਾ ਤਾਂ ਕੋਈ ਵਹਿਮ ਹੀ ਹੈ ਨਹੀਂ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਦੋ ਨੰਬਰ ਤੇ ਆਇਆ ਲਾਲੇ।
ਇਹ ਬਾਈ ਕੱਲ ਸੂਈ ਆ ਦੁਪਹਿਰੋਂ ਬਾਅਦ ਹੀ, ਤੇ ਇਹਦੇ ਥੱਲੇ ਵੀ ਹੁਣ ਬਾਰਾਂ ਤੇਰਾਂ ਕਿਲੋ ਬੌਲੀ ਹੋਊਗੀ, ਜਾਣੀ ਕਿ ਸਾਫ਼ ਨਹੀਂ ਕੀਤੀ ਆਪਾਂ ਪ੍ਰੋਪਰ।
ਠੀਕ ਹੈ,
ਆਪਦੀ ਦੋ ਡੰਗ ਚੋਲੇ, ਕੋਈ ਤਿੰਨ ਡੰਗ ਚੋਲੇ, ਆਪਾਂ ਨੂੰ ਕੋਈ ਚੱਕਰ ਨਹੀਂ ਗਿਆ।
ਠੀਕ ਹੈ। ਜੇਰ
ਜੇਰ ਦੀ ਵੀਡੀਓ ਹੈਗੀ ਆਪਣੇ ਕੋਲ, ਇਹਦੀ ਵੀ ਹੈਗੀ ਆ, ਉਹਦੀ ਵੀ ਹੈਗੀ ਆ।
ਸਹੀ ਆ।
ਹਾਂ, ਦੋਨਾਂ ਦੀ। ਅਗਲਾ ਜਿਹਨੇ ਮੰਗਾਉਣੀ ਆ ਪਹਿਲਾਂ ਵੀਡੀਓ ਮੰਗਾ ਲਿਆ, ਆਪਾਂ ਵੀਡੀਓ ਵੀ ਭੇਜ ਦਿਆਂਗੇ ਜੇਰ ਦੀ। ਇਹਦੇ ਮਗਰ ਵੱਛੀ ਆ ਬਾਈ,
ਦੋਸਤੋ, ਦੋ ਨੰਬਰ ਤੇ ਮਗਰ ਫੀਮੇਲ ਕਾਫ ਬਛੜੀ, ਬੱਚਾ ਬਹੁਤ ਚੰਗਾ।
ਵੱਛੀ ਵੱਡੀ ਵੱਡੀ ਬਹੁਤ ਆ, ਕੋਈ ਐ ਛੋਟੀ ਜਿਹੀ ਨੀ ਗੀ।
ਹਾਂ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਬਾਕੀ ਮਾਂ ਵੀ ਫੁੱਲ ਹੀ ਵੱਡੀ ਆ ਤੇ ਬੱਚਾ ਵੀ ਮਗਰ ਖੁੱਲੇ ਡੁੱਲੇ ਅੰਗਾਂ ਪੈਰਾਂ ਦਾ। ਫੁੱਲ ਵੱਡੀ ਵਹਿੜ ਤਿਆਰ ਹੋਊ, ਤਿਆਰ ਹੋ ਗਏ। ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੈ, ਵਹਿੜ ਤੁਸੀਂ ਪੈਸੇ ਦੇ ਕੇ ਖਰੀਦ ਲੈਣੀ ਆ, ਇਹ ਮਗਰ ਫ੍ਰੀ ਦੀ ਵਹਿੜ ਤਿਆਰ ਹੋ ਜੂ ਆਉਂਦੇ ਸੂਏ ਨੂੰ। ਜੇ ਕਿਤੇ ਵੱਛਾ ਆਉਂਦਾ ਲੈ ਜਾਣਾ ਫੇਰ ਵੀ ਪੈਣਾ ਸੀ।
ਐ ਠੰਡੀ ਬਹੁਤ ਆ, ਜਿਵੇਂ ਮਰਜ਼ੀ ਬਹਿ ਜਾ ਜਿੱਧਰ ਦੀ।
ਸੀਲ ਸਾਊ ਪੂਰੀ ਹੈ, ਜਿਵੇਂ ਮਰਜ਼ੀ ਬਾਈ ਕਹਿੰਦਾ ਅਗਲਾ ਬਹਿ ਜੇ, ਫੁੱਲ ਠੰਡੀ ਆ। ਦੁੱਧ ਕਿੰਨਾ ਕੱਢ ਜੂ ਲਾਲੇ?
ਦੁੱਧ ਯਾਰ ਉਹਨਾਂ ਨੇ ਪੱਚੀ ਕਿਲੋ ਦੀ ਗਾਰੰਟੀ ਲਈ ਆ, ਕਹਿੰਦਾ ਜਿਹੜਾ ਆਪਣਾ ਚੋਇਆ ਵਾ, ਕੋਈ ਮੰਨ ਕੇ ਚੱਲ ਬਾਈ ਮੰਨ ਕੇ ਲੈ ਲਵੇ, ਕੋਈ ਪੱਚੀ ਮੰਨ ਕੇ ਲੈ ਲਵੇ, ਪਰ ਮੰਨ ਕੇ ਚੱਲ ਵੀ ਤੇਈ ਚੌਵੀ ਕਿਲੋ ਦੁੱਧ ਨੂੰ ਬਾਹਲਾ ਵੀ ਹੈ ਨਹੀਂ ਗਾ ਵੱਡੀ ਵੈੜ, ਪਰ ਵੈੜ ਦੇ ਦਿਨ ਇੱਕੀ ਤਰੀਕ ਨੂੰ ਪੂਰੇ ਹੋਣੇ ਸੀ ਹਜੇ।
ਠੀਕ ਹੈ। ਹਾਂ, ਵਹਿੜ ਬਹੁਤ ਵੱਡੀ ਹੈ। ਅੱਛਾ,
ਹਾਂ, ਆਪਣੇ ਕੋਲੇ ਆ ਕੇ ਨਾ ਦੂਜੀ ਗਾਂ ਮੇਰੇ ਕੋਲੇ ਸੂਈ ਸੀ, ਕੱਲ ਦਿੱਤੀ ਆ, ਉਹਦਾ ਬੱਚਾ ਚੜ੍ਹਦੇ ਚੜ੍ਹਦੇ ਉਹਦਾ ਕਰਕੇ ਬੱਚਾ ਧਰਤਾ ਇਹਨੇ ਗਾਂ ਨੇ।
ਹਾਂ, ਹੂੰ, ਸਹੀ ਆ।
ਕੱਲ ਦਾ ਦੋ ਚਵਾਈਆਂ ਦੇ ਵਿੱਚ ਤਾਂ ਇਹਦੇ ਗੂੰਦੀ ਆਉਂਦੀ ਸੀਗੀ, ਅੱਜ ਤੜਕੇ ਚਵਾਈ ਕੀਤੀ, ਅੱਜ ਬੌਲਾ ਬਣਾਇਆ ਇਹਨੇ।
ਠੀਕ ਹੈ, ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਕੋਈ ਚਾਰ ਕੁ ਦਿਨ ਇਹ ਪਹਿਲਾਂ ਸੂਪੀ ਆ। ਇਹ ਜਿਹੜੇ ਭੈਣ ਭਰਾ ਪਸ਼ੂ ਰੱਖਦੇ ਆ ਸਾਰੇ ਜਾਣਦੇ ਹੀ ਆ, ਨਾਲ ਵਹਿੜ ਤਾਜੀ ਸੂਈ ਖੜੀ ਹੋਵੇ ਤੇ ਦੂਜੇ ਪਾਸੇ ਗੱਭਣ ਖੜੀ ਹੋਵੇ ਤੇ ਇਹਦਾ ਕਰਮ ਵਾਲੀਆਂ ਮੁਸ਼ਕ ਨਾਲ ਹੀ ਸੂ ਪੈਂਦੀਆਂ। ਪੰਜ ਚਾਰ ਦਿਨ ਪਹਿਲਾਂ ਸੂ ਪੈਂਦੀਆਂ ਤੇ ਚਾਰ ਦਿਨ ਬਾਈ ਕਹਿੰਦਾ ਵਹਿੜ ਪਹਿਲਾਂ ਸੂ ਪਈ ਆ। ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਆ, ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ, ਫੁੱਲ ਵਜਨ, ਫੁੱਲ ਹੀ ਵੱਡਾ ਕੱਦ ਹੈ, ਬਾਰਾਂ ਤੇਰਾਂ ਕਿਲੋ ਖੁੱਲੀ ਬੌਲੀ ਬਾਈ ਕਹਿੰਦਾ ਕੰਡੇ ਵਾਲੀ ਤਿਆਰ ਹੈ। ਹਵਾਨਾ ਠੋਸ ਨਿੱਗਰ ਹੈ, ਥਣ ਹੱਥ ਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ। ਦੋਸਤੋ, ਦੂਜਾ ਸੂਆ, ਫੁੱਲ ਵੱਡੇ ਕੱਦ ਕਾਠ ਵਾਲੀ ਤਾਜੀ ਸੂਈ ਸਵਾਈ ਵੱਛੀ। ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਉਹ ਕਹਿੰਦੇ ਪੱਚੀ ਲੀਟਰ ਦੇ ਥੱਲੋਂ ਦੁੱਧ ਅਸੀਂ ਚੋਇਆ, ਪਰ ਬਾਈ ਕਹਿੰਦਾ ਤੇਈ ਚੌਵੀ ਕਿਲੋ ਦਾ ਖੁੱਲਾ ਪਿਆ ਦੇਣਾ। ਬਾਕੀ ਜੇ ਏਡੀ ਵੱਡੀ ਵਹਿੜ ਰੇਲ ਗੱਡੀ ਦੇ ਡੱਬੇ ਜਿੱਡੀ, ਹਾਂ ਰੇਲ ਗੱਡੀ ਦੇ ਡੱਬੇ ਜਿੱਡੀ ਵਹਿੜ ਆ, ਤੇ ਜੇ ਇਹ ਇੰਨਾ ਦੁੱਧ ਨਹੀਂ ਦਿੰਦੀ ਫਿਰ ਹਿਮਾਚਲ ਵਾਲੀ ਜਰਸੀ ਨੇ ਥੋੜੀ ਦੇਣਾ।
ਜਿਹੜਾ ਛੇ ਫੁੱਟ ਕੱਦ ਆ ਵੇਲੇ ਕਿੱਥੇ ਆਉਂਦੀ ਆ, ਮੇਰੇ ਬਰਾਬਰ ਹੀ ਆਉਂਦੀ ਆ, ਕੋਈ ਛੋਟੀ ਨਹੀਂ ਗੀ।
ਬਾਕੀ ਹਵਾਨਾ ਵੇਖੋ ਬਹੁਤ ਸੋਹਣਾ, ਹਵਾਨੇ ਤੇ ਬਰੀਕ ਬਰੀਕ ਵੇਂਜ ਦੀਆਂ ਡੱਬੀਆਂ ਬਣਦੀਆਂ, ਜਿੱਦਾਂ ਕਸ਼ਮੀਰੀਆਂ ਦੀ ਸ਼ਾਲ ਤੇ ਕਢਾਈ ਕੀਤੀ ਹੁੰਦੀ ਹੈ ਨਾ।
ਚਵਾਈ ਵੀ ਬਹੁਤ ਚੰਗੀ ਆ ਲੈ।
ਚਵਾਈ ਬਹੁਤ ਚੰਗੀ ਆ, ਗੂਠੇ ਜਿੰਨੀ ਮੋਟੀ ਧਾਰ ਆਉਂਦੀ ਆ। ਬਾਕੀ ਜਿਹੜੀ ਕੱਲ ਦੀ ਸੂਈ ਬਾਰਾਂ ਤੇਰਾਂ ਕਿਲੋ ਕੰਡੇ ਵਾਲੀ ਬੌਹਲੀ ਦੇਈ ਜਾਂਦੀ ਆ, ਤੇਈ ਚੌਵੀ ਕਿਲੋ ਖੁੱਲਾ ਦੁੱਧ ਆਪੇ ਹੀ ਪਿਆ ਦੇਣਾ। ਨਹੀਂ ਆਮ ਦਰਮਿਆਨੀ ਜੀ ਵਹਿੜ ਆ, ਸੂ ਕੇ ਕੋਈ ਚਾਰ ਪੰਜ ਕਿਲੋ ਬੌਹਲੀ ਦਿੰਦੀ ਹੁੰਦੀ ਆ ਤੇ ਉਹਨੇ ਬਾਰਾਂ ਤੇਰਾਂ ਕਿਲੋ ਦੁੱਧ ਦੇਣਾ ਹੁੰਦਾ, ਪਰ ਇਹਨੇ ਸਟਾਰਟਿੰਗ ਹੀ ਬਾਰਾਂ ਤੇਰਾਂ ਕਿਲੋ ਬੌਹਲੀ ਤੋਂ ਕੀਤੀ ਆ, ਚੌਵੀ ਕਿਲੋ ਖੁੱਲਾ ਦੁੱਧ ਪਿਆ ਜੂ।
ਚਾਰੂ ਵੀ ਬਥੇਰੀਆਂ ਬਈ ਦੋਨੇ ਵਹਿੜਾਂ, ਜਿਹੜਾ ਕੋਈ ਮਰਜ਼ੀ ਸੜਦੇ ਐਂ ਲੱਗਦੀਆਂ ਜਿਵੇਂ ਹਜੇ ਵੀ ਗੱਭਣਾਂ ਹੁੰਦੀਆਂ, ਖਾਂਦੀਆਂ ਪੀਂਦੀਆਂ ਖੁੱਲੀਆਂ ਨਹੀਂ।
ਹੂੰ
ਸੂ ਕੇ ਪਸ਼ੂ ਦੋ ਚਾਰ ਦਿਨ ਲੱਕਾ ਮਾਰ ਜਾਂਦਾ, ਕੋਈ ਵਾਸਤਾ ਨਹੀਂ ਇਹਨਾਂ ਨੂੰ ਦੁੱਧ।
ਹੂੰ ਇਹ ਵੀ ਗੱਲ ਸਹੀ ਹੈ ਦੋਸਤੋ। ਨਹੀਂ ਆਮ ਸੂਇਆ ਪਸ਼ੂ ਤਹਿ ਜੀ ਮਾਰ ਜਾਂਦਾ, ਪੱਠੇ ਰੱਠੇ ਸਵਾਰ ਕੇ ਚੱਕਦਾ ਨਹੀਂ, ਪਰ ਕੋਈ ਨਹੀਂ, ਵੇਖਣ ਤੋਂ ਲੱਗਦਾ ਕਿ ਸੂਈਆਂ ਹੋਣਗੀਆਂ, ਜਦੋਂ ਬੱਚੇ ਮੂਹਰੇ ਵਿਖਾਈ ਦੇ ਫੇਰ ਪਤਾ ਲੱਗਦਾ। ਨਹੀਂ ਆਮ ਤਾਜ਼ਾ ਸੂਆ ਪਸ਼ੂ ਦਿਹਾੜੀ ਡੰਗ ਲੱਕਾ ਮਾਰਦਾ, ਦੁਬਾਰਾ ਟੁੱਟ ਕੇ ਨਵੇਂ ਸਿਰੋਂ ਤਿਆਰ ਹੁੰਦਾ। ਪਰ ਟੌਪ ਦੀਆਂ ਵਹਿੜਾਂ ਦੋਵੇਂ, ਮੁੱਲ ਜਾਇਜ਼ ਲਾਲੇ?
ਤੇ ਯਾਰ ਮੁੱਲ ਕਰਾਉਣ ਨੂੰ ਭਲਾ ਨੱਬੇ ਕਰਾ ਲਾ, ਪਝੱਤਰ ਹਜ਼ਾਰ ਚੋਂ ਮਾਣ ਤਾਣ ਕਰ ਦਿਆਂਗੇ ਆਪਾਂ।
ਸਹੀ ਆ, ਬਿਲਕੁਲ ਜਾਇਜ਼ ਮੁੱਲ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਭਾਵੇਂ ਨੱਬੇ ਹਜ਼ਾਰ ਕਰਾ ਲਓ, ਪਝੱਤਰ ਹਜ਼ਾਰ ਚੋਂ ਮਾਣ ਵੀਰ ਕਰ ਦੂਗਾ। ਚਾਰੇ ਥਣ ਪੀੜੀ ਦੇ ਪਾਵਿਆਂ ਵਾਂਗੂ, ਚਾਰੇ ਗੁੱਠਾਂ ਨੁੱਕਰਾਂ ਤੇ ਲੱਗੇ ਆ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਚਵਾਈ ਦੀ ਇੱਕ ਨੰਬਰ, ਗੁੱਠੇ ਜਿੰਨੀ ਮੋਟੀ ਸਟਰੋਂਗ ਧਾਰ ਆਉਂਦੀ ਬਾਈ ਕਹਿੰਦਾ, ਜਦੋਂ ਤੁਸੀਂ ਚੋਂਗੇ ਆ ਕੇ ਸਰੂਰ ਚੜ੍ਹਦਾ, ਇੰਨੀ ਚੰਗੀ ਚਵਾਈ। ਬਾਕੀ ਤੁਹਾਨੂੰ ਧਾਰ ਮਾਰ ਕੇ ਵਿਖਾਈ ਆ, ਇਹ ਤਾਂ ਕੋਈ ਸ਼ੱਕ ਹੀ ਨਹੀਂ। ਗੱਭਣਾਂ ਦਾ ਵਹਿਮ ਹੁੰਦਾ, ਸੂਈਆਂ ਸਵਾਈਆਂ ਹੈਗੀਆਂ। ਸੁਬਾਹ ਵੀ ਛੇ ਵਜੇ ਆ ਕੇ ਚੋ ਲਿਓ, ਸ਼ਾਮ ਨੂੰ ਫੇਰ ਛੇ ਵਜੇ ਆ ਜਾਓ। ਜੇ ਮਾੜੀ ਮੋਟ ਸ਼ੱਕ ਰਹਿ ਗਈ, ਅਗਲੇ ਦਿਨ ਫੇਰ ਭਾਵੇਂ ਛੇ ਵਜੇ ਬਾਲਟੀ ਚੱਕ ਕੇ ਬਹਿ ਜਾਓ। ਦੋ ਵਹਿੜਾਂ, ਦੋਵੇਂ ਵਹਿੜਾਂ ਟੌਪ ਦੀਆਂ, ਦੋਵਾਂ ਦਾ ਦੁੱਧ ਮੱਝਾਂ ਵਰਗਾ, ਫੁੱਲ ਵੱਡੀਆਂ, ਫੁੱਲ ਵਜਨ ਵਾਲੀਆਂ, ਬਿਲਕੁਲ ਸਸਤੇ ਮੁੱਲ ਦੀਆਂ ਵਹਿੜਾਂ। ਦੋ ਨੰਬਰ ਦੇ ਮਗਰ ਵੱਛੀ ਆ। ਜਿਹੜੇ ਵੀ ਭੈਣ ਭਰਾ ਦੇ ਇਹਨਾਂ ਜੋੜੇ 'ਚ ਜਿਹੜਾ ਵੀ ਨਗ ਪਸੰਦ ਆਉਂਦਾ, ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਇੱਕ ਨੰਬਰ ਵਹਿੜ ਕਿਸੇ ਹੋਰ ਵਪਾਰੀ ਦੇ ਘਰੇ ਖੜੀ ਹੁੰਦੀ, ਸੱਤਰ ਪਝੱਤਰ ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣੀ ਸੀ, ਪਰ ਬਿਲਕੁਲ ਜਾਇਜ਼ ਮੁੱਲ ਬਾਹਠ ਹਜ਼ਾਰ। ਮੁੱਲ ਦੋ ਨੰਬਰ ਦਾ ਵੀ ਜਾਇਜ਼ ਹੀ ਆ। ਕਰਨ ਨੂੰ ਬਾਈ ਕਹਿੰਦਾ ਭਾਵੇਂ ਨੱਬੇ ਹਜ਼ਾਰ ਕਰਾ ਲਓ, ਪਝੱਤਰ ਹਜ਼ਾਰ ਦੀ ਦੇ ਦੇਣੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਜੋੜਾ ਤਾਜ਼ੀਆਂ ਸੂਈਆਂ ਵਹਿੜਾਂ ਦਾ ਸੇਲ ਹੈ, ਵੱਡੀਆਂ ਚੰਗੇ ਦੁੱਧ ਵਾਲੀਆਂ ਵਹਿੜਾਂ, ਮੁੱਲ ਜਮਾਂ ਜਾਇਜ਼, ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।